ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ, ਉਸ ਦੀ ਮੌਤ ਨੂੰ ਲੈ ਕੇ ਇੱਕ ਨਵੇਂ ਖੁਲਾਸੇ ਜਿਹੜੇ ਨੇ ਉਹ ਸਾਹਮਣੇ ਆਏ ਨੇ ਤੇ ਇਹ ਤੁਹਾਨੂੰ ਹੈਰਾਨ ਕਰ ਦੇਣਗੇ। ਰਾਜਵੀਰ ਜਵੰਦਾ, ਉਸ ਦੀ ਜਦੋਂ ਮੌਤ ਹੋਈ ਸੀ, ਉਸ ਨੂੰ ਲੈ ਕੇ ਬਹੁਤ ਵੱਡਾ ਸਸਪੈਂਸ ਜਿਹੜਾ ਬਣਿਆ ਹੋਇਆ ਹੈ। ਹੁਣ ਰਾਜਵੀਰ ਜਵੰਦਾ ਦੇ ਦੋਸਤ ਜਿਹੜੇ ਰਾਜਵੀਰ ਜਵੰਦਾ ਦੇ ਨਾਲ ਅਕਸਰ ਹੀ ਬਾਈਕ ਰਾਈਡ ਤੇ ਉੱਪਰ ਜਾਂਦੇ ਹੁੰਦੇ ਸੀ, ਉਹਨਾਂ ਦੋਸਤਾਂ ਦੇ ਵਿੱਚ ਉਸ ਦਿਨ ਕੋਈ ਵੀ ਨਾਲ ਕਿਉਂ ਨਹੀਂ ਸੀ? ਉਸ ਦਿਨ ਰਾਜਵੀਰ ਜਵੰਦਾ ਦੇ ਹੈਲਮਟ ਤੇ ਉੱਪਰ ਲੱਗਿਆ ਹੋਇਆ ਗੋਪਰੋ ਕੈਮਰਾ ਵੀ ਵਰਕ ਨਹੀਂ ਕਰ ਰਿਹਾ ਸੀ, ਤਾਂ ਜੋ ਸਾਨੂੰ ਪਤਾ ਲੱਗਿਆ ਹੁੰਦਾ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ ਹੈ ਜਾਂ ਫਿਰ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੋਇਆ। ਰਾਜਵੀਰ ਜਵੰਦਾ ਦੇ ਦੋਸਤਾਂ ਨੂੰ ਚੁੱਕਣ ਵਾਲਾ ਪੁਲਿਸ ਮੁਲਾਜ਼ਮ ਆਇਆ ਮੀਡੀਆ ਦੇ ਸਾਹਮਣੇ। ਉਸ ਪੁਲਿਸ ਮੁਲਾਜ਼ਮ ਨੇ ਕਰ ਦਿੱਤਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਅਤੇ ਇਹ ਵੀ ਦੱਸ ਦਿੱਤਾ ਕਿ ਆਖਰਕਾਰ ਕਿਸ ਨੇ ਕੀਤਾ ਰਾਜਵੀਰ ਜਵੰਦਾ ਦਾ ਕਤਲ। ਜੀ ਹਾਂ, ਤੁਹਾਡੇ ਮਨ ਦੇ ਵਿੱਚ ਵੀ ਇਹ ਸਵਾਲ ਜ਼ਰੂਰ ਉੱਠਦਾ ਹੋਵੇਗਾ ਕਿ ਘੱਟੋ ਘੱਟ 6 ਲੱਖ ਰੁਪਏ ਦੇ ਆਪਣੇ ਉੱਪਰ ਸੁਰੱਖਿਆ ਕਵਚ ਪਾ ਕੇ ਉਸ ਤੋਂ ਬਾਅਦ ਆਪਣੇ ਮੋਟਰਸਾਈਕਲ ਦੇ ਉੱਪਰ ਬਹਿੰਦਾ ਸੀ ਰਾਜਵੀਰ ਜਵੰਦਾ, ਪਰ 6 ਲੱਖ ਰੁਪਏ ਦੀ ਸੁਰੱਖਿਆ ਕਵਚ ਵੀ ਰਾਜਵੀਰ ਜਵੰਦਾ ਨੂੰ ਨਹੀਂ ਬਚਾ ਸਕਿਆ। ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਹਸਪਤਾਲ ਦੇ ਵਿੱਚ ਦਵਾਵਾਂ ਵੀ ਨਹੀਂ ਬਚਾ ਸਕੀਆਂ। ਹੁਣ ਜੋ ਪੁਲਿਸ ਮੁਲਾਜ਼ਮ ਲਾਈਵ ਆਇਆ, ਉਸਨੇ ਲਾਈਵ ਆ ਕੇ ਜੋ ਕੁਝ ਦੱਸਿਆ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਹੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਆਪਾਂ ਅੱਜ ਜ਼ਿਕਰ ਕਰੀਏ ਰਾਜਵੀਰ ਜਵੰਦਾ ਦੇ ਬਾਰੇ। ਰਾਜਵੀਰ ਜਵੰਦਾ ਦਾ ਇਸੇ ਐਕਸੀਡੈਂਟ ਨੂੰ ਲੈ ਕੇ ਬਹੁਤ ਸਾਰੇ ਖੁਲਾਸੇ ਜਿਹੜੇ ਨੇ ਉਹ ਸੋਸ਼ਲ ਮੀਡੀਆ ਦੇ ਉੱਪਰ ਅੱਜ ਸਾਹਮਣੇ ਆ ਰਹੇ ਨੇ। ਹੁਣ ਪਰਿਵਾਰ ਇਹ ਕਹਿ ਰਿਹਾ ਹੈ, ਪਰਿਵਾਰ ਵੀ ਤੇ ਰਾਜਵੀਰ ਜਵੰਦਾ ਨੂੰ ਚਾਹੁਣ ਵਾਲੇ ਵੀ, ਇਸ ਮਾਮਲੇ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਰਾਜਵੀਰ ਜਵੰਦਾ ਦੇ ਨਾਲ ਨਾਲ ਜਿਹੜੇ ਲੋਕ ਰਾਈਡ ਤੇ ਸੀ ਜਾਂਦੇ ਨੇ, ਰਾਜਵੀਰ ਜਵੰਦਾ ਦੇ ਨਾਲ ਨਾਲ ਉਹਨਾਂ ਦੇ ਦੋਸਤਾਂ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੀ ਕਾਲ ਡਿਟੇਲ, ਉਹਨਾਂ ਦੀ ਸੀਬੀਆਈ ਰਿਪੋਰਟ ਆਪ ਲਵੇ। ਹੁਣ ਸਰਕਾਰਾਂ ਤੋਂ ਮੰਗ ਕੀਤੀ ਜਾ ਰਹੀ ਹੈ, ਉਹਨਾਂ ਦੀ ਪੁਖਤਾ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਸਵਾਲ ਉੱਠਦੇ ਨੇ, ਕਿਉਂਕਿ ਰਾਜਵੀਰ ਜਵੰਦਾ ਜਦੋਂ ਵੀ ਰਾਈਡ ਤੇ ਜਾਂਦਾ ਸੀ, ਉਸ ਵਕਤ ਕੈਮਰਾ ਉਸ ਕੋਲ ਲੱਗਿਆ ਹੁੰਦਾ ਸੀ, ਪਰ ਐਕਸੀਡੈਂਟ ਵਾਲੀ ਜਗ੍ਹਾ ਕੋਈ ਕੈਮਰਾ ਨਹੀਂ ਸੀ। ਉਸ ਤੋਂ ਪਹਿਲਾਂ ਕੈਮਰਾ ਬੰਦ ਹੋ ਚੁੱਕਿਆ ਸੀ। ਇਸ ਦੇ ਪਿੱਛੇ ਕੋਈ ਕਾਰਨ ਹੋ ਸਕਦਾ ਹੈ, ਕਿਸੇ ਨੇ ਸਾਜ਼ਿਸ਼ ਦੇ ਤਹਿਤ ਰਾਜਵੀਰ ਜਵੰਦਾ ਨੂੰ ਮਰਵਾਇਆ ਹੋਵੇ। ਇੱਦਾਂ ਦੇ ਬਹੁਤ ਸਾਰੇ ਸਵਾਲ ਨੇ, ਪਰ ਇਹ ਗੱਲਾਂ ਤਾਂ ਦੰਦ ਕਥਾ ਨੇ। ਲੋਕ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੱਖ-ਵੱਖ ਅਦਾਰਿਆਂ ਉੱਪਰ ਇਹ ਖਬਰਾਂ ਆਉਂਦੀਆਂ ਰਹਿੰਦੀਆਂ ਨੇ, ਪਰ ਇਸ ਦੀ ਜਾਂਚ ਜੇਕਰ ਪੰਜਾਬ ਸਰਕਾਰ ਕਰਵਾਵੇ, ਇਸ ਵਿੱਚ ਕੱਲੀ ਕੱਲੀ ਗੱਲ ਦੇ ਖੁਲਾਸੇ ਹੋਣ, ਕਿਉਂਕਿ ਇਹ ਤਾਂ ਨਹੀਂ ਹੈ ਕਿ ਬਹੁਤ ਸਾਰੀਆਂ ਏਜੰਸੀਆਂ ਜਿਹੜੀਆਂ ਜਾਂਚ ਕਰਨਗੀਆਂ, ਜਾਂਚ ਦੇ ਵਿੱਚ ਸਭ ਕੁਝ ਪਤਾ ਲੱਗ ਜਾਵੇਗਾ ਤੇ ਪਰਿਵਾਰ ਨੂੰ ਇਨਸਾਫ ਮਿਲ ਜਾਵੇਗਾ ਤੇ ਅਸੀਂ ਵੀ ਮੰਨ ਲਵਾਂਗੇ ਕਿ ਜੇਕਰ ਐਕਸੀਡੈਂਟ ਹੋਇਆ ਤਾਂ ਠੀਕ ਹੈ, ਐਕਸੀਡੈਂਟ ਮੰਨਾਂਗੇ। ਜੇਕਰ ਕੋਈ ਕਤਲ ਹੋਇਆ ਤਾਂ ਉਸ ਦੇ ਉੱਪਰ ਬਣਦੀ ਕਾਰਵਾਈ ਜ਼ਰੂਰ ਹੋਵੇ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਧੰਨਵਾਦ।